ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਲਾਈਵ ਹੋਏ ਆ ਨਾਗਰੇ ਪਿੰਡ ਦੇ ਵਿੱਚ। ਪਹਿਲੇ ਤੁਹਾਨੂੰ ਦੁਕਾਨ ਦਿਖਾ ਦਿੰਦੇ ਆ ਕਿ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਸ ਦੁਕਾਨ ਦੀਆਂ ਜਿਹੜੀਆਂ ਕੰਪਲੇਂਟਾਂ ਆ ਰਹੀਆਂ ਸੀ, ਜਿਹਦੇ ਵਿੱਚ ਪ੍ਰੈਗਾ ਡਰੱਗਸ ਵਰਗੇ ਜਿਹੜੇ ਆ ਕੈਪਸੂਲ ਜਿਹੜੇ ਆ ਬਗੈਰ ਜਿਹੜੀ ਸਲਿੱਪਾਂ ਤੋਂ ਡਾਕਟਰ ਦੀ ਜਿਹੜੇ ਦਿੱਤੇ ਜਾ ਰਹੇ ਆ। ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਡਿਵੀਜ਼ਨ ਨੰਬਰ 1 ਦੀ ਪੁਲਿਸ ਤੇ ਜਿਹੜੇ ਨਾਰਥ ਦੇ ACP ਆ, ਉਹ ਵੀ ਇਸ ਟਾਈਮ ਇੱਥੇ ਮੌਜੂਦ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਤੇ ਜਿਹੜੀ ਮੈਡੀਸਿਨ ਜਿਹੜੀ ਆ ਬਰਾਮਦ ਹੋਈ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਤੁਹਾਨੂੰ ਦੱਸ ਦਈਏ ਕਿ ਡਰੱਗ ਇੰਸਪੈਕਟਰ ਹੈ ਜਿਹੜੇ, ਉਹ ਵੀ ਇਸ ਟਾਈਮ ਮੌਕੇ ਤੇ ਜਿਹੜੇ ਆਏ ਹੋਏ ਨੇ। ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਇਸ ਟਾਈਮ ਅਸੀਂ ਜਲੰਧਰ ਦੇ ਨਾਗਰਾ ਪਿੰਡ ਦੇ ਲਾਗੇ ਮੌਜੂਦ ਹੈ ਇੱਕ ਮੈਡੀਕਲ ਸ਼ਾਪ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਡਰੱਗ ਇੰਸਪੈਕਟਰ ਤੇ ਡਿਵੀਜ਼ਨ ਨੰਬਰ 1 ਦੀ ਜਿਹੜੀ ਪੁਲਿਸ ਪਾਰਟੀ ਹੈ ਤੇ ਨਾਰਥ ਦੇ ACP ਨੇ ਜਿਹੜੀ ਰੇਡ ਕੀਤੀ ਹੈ। ਮੌਕੇ ਦੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਮੈਡੀਸਿਨਸ ਵਗੈਰਾ ਜਿਹੜੀ ਹੈ ਕਾਫੀ ਵੱਡੇ ਪੱਧਰ ਤੇ ਜਿਹੜੀ ਬਰਾਮਦ ਹੋਈ ਹੈ, ਜਿਹੜੀ ਸੀਲ ਕੀਤੀ ਜਾ ਰਹੀ ਹੈ ਹੁਣ ਟੇਪ ਲਗਾ ਕੇ। ਸੋ ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜੀ ਇਸ ਮੈਡੀਕਲ ਸ਼ਾਪ ਦੀਆਂ ਜਿਹੜੀਆਂ ਵਾ ਕੰਪਲੇਂਟਾਂ ਜਿਹੜੀਆਂ ਆ ਰਹੀਆਂ ਸੀਗੀਆਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤੁਹਾਨੂੰ ਦੱਸ ਦਈਏ ਕਿ ਇੱਕ ਵਾਰੀ ਫੇਰ ਜਿਹੜੇ ਨਵੇਂ ਦਰਸ਼ਕ ਜੁੜੇ ਆ।
ਬੰਦੇ ਫੜੇ ਸੀ ਉਹਨਾਂ ਨੇ, ਉਹ ਬੰਦੇ ਜਿਹੜੇ ਬਿਠਾਏ ਨਾ, ਉਹ ਫੜੇ ਆ।
ਬੰਦੇ ਆ ਨਾ ਫੜੇ?
ਉਹ ਨਹੀਂ, ਇਹ ਤਾਂ ਉੱਥੇ ਪਿੱਛੇ ਪਿੰਡ ਦੇ ਵਿਹਲੇ ਆ।
ਬਹੁਤ ਵਧੀਆ, ਤੁਸੀਂ ਸੁਣਾਓ। ਸੋ ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਇਸ ਸਮੇਂ ਅਸੀਂ ਜਲੰਧਰ ਦੇ ਨਾਗਰਾ ਪਿੰਡ ਦੇ ਫਾਟਕ ਦੇ ਲਾਗੇ ਮੌਜੂਦ ਹਾਂ, ਜਿੱਥੇ ਕਿ ਇੱਕ ਮੈਡੀਸਿਨ, ਜਿਹੜੀ ਦਵਾਈਆਂ ਦੀ ਜਿਹੜੀ ਦੁਕਾਨ ਹੈ। ਤੁਹਾਨੂੰ ਦੱਸ ਦਈਏ ਕਿ ਉਹ ਜਿਹੜੀ ਪ੍ਰੈਗਾ ਦੇ ਕੈਪਸੂਲ, ਜਿਹੜੇ ਨਸ਼ਿਆਂ ਵਾਲੇ ਕੈਪਸੂਲ ਆ, ਬਗੈਰ ਜਿਹੜੇ ਆ ਡਾਕਟਰ ਦੀ ਸਲਿੱਪ ਤੋਂ ਜਿਹੜੇ ਆ ਵੇਚੇ ਜਾ ਰਹੇ ਸੀਗੇ। ਦੇਖ ਸਕਦੇ ਹੋ ਕਿ ਦੁਕਾਨ ਦਾ ਨਾਮ ਹੈ ਚੌਧਰੀ ਤੇ ਚੌਧਰਾਂ ਵਾਲੇ ਕੰਮ ਹੈ। ਸੋ ਗੱਲਬਾਤ ਕਰ ਲੈਂਦੇ ਆ। ਮੈਮ, ਜਿਹੜੀ ਅੱਜ ਤੁਹਾਡੇ ਵੱਲੋਂ ਚੈਕਿੰਗ ਕੀਤੀ ਗਈ, ਕੀ ਕਹਿਣਾ ਤੁਹਾਡਾ ਇਸ ਬਾਰੇ?
ਜੀ, ਅੱਜ ਅਸੀਂ ਲੋਕਲ ਪੁਲਿਸ ਦੇ ਨਾਲ ਇੱਥੇ ਇਨਸਪੈਕਸ਼ਨ ਕੀਤੀ ਹੈ ਚੌਧਰੀ ਮੈਡੀਸਨ ਸੈਂਟਰ, ਨਾਗਰਾ ਰੋਡ ਦੇ ਉੱਪਰ। ਐਂਡ ਸਾਨੂੰ ਮੌਕੇ ਉੱਪਰ ਜੀ 17 ਟਾਈਪਸ ਦੀਆਂ ਮੈਡੀਸਿਨਸ ਅਸੀਂ ਰਿਕਵਰ ਕੀਤੀਆਂ ਨੇ, ਜਿਹਦਾ ਕਿ ਫਰਮ ਦੇ ਇੰਚਾਰਜ ਵੱਲੋਂ ਕੋਈ ਪਰਚੇਸ ਤੇ ਸੇਲ ਦਾ ਰਿਕਾਰਡ ਨਹੀਂ ਦਿਖਾਇਆ ਗਿਆ। ਇਸ ਕਰਕੇ ਅਸੀਂ ਜੀ ਡਰੱਗ ਐਂਡ ਕਾਸਮੈਟਿਕ ਐਕਟ ਦੇ ਅੰਡਰ ਕਾਰਵਾਈ ਕਰਦੇ ਹੋਏ ਸਾਰੀਆਂ ਮੈਡੀਸਿਨ ਸੀਜ਼ ਕਰਕੇ ਲੈ ਕੇ ਜਾ ਰਹੇ ਹਾਂ ਤੇ ਉਹ ਕੋਰਟ ਦੇ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਕੀਤੀ।
ਮੈਮ, ਲਗਭਗ ਜਿਹੜੀਆਂ ਕਿੰਨੀਆਂ ਮੈਡੀਸਿਨ ਇਸ ਟਾਈਮ ਹੈ ਜਿਹੜੀ ਤੁਸੀਂ ਜ਼ਬਤ ਕਰ ਲਈਆਂ ਹੋਈਆਂ, ਤੇ ਇਹਦੇ ਵਿੱਚ ਮੈਮ ਕਿਹੜੀ ਮੈਡੀਸਿਨ ਐਸੀ ਹੈ ਜਿਹੜੀ ਡਰੱਗਸ ਵਾਸਤੇ ਯੂਜ਼ ਕਰਦੇ? ਕਿਉਂਕਿ ਅੱਗੇ ਵੀ ਇਸ ਮੈਡੀਕਲ ਸ਼ਾਪ ਦੀਆਂ ਕਾਫੀ ਕੰਪਲੇਂਟਾਂ ਆ ਚੁੱਕੀਆਂ, ਸਟਿੰਗ ਆਪਰੇਸ਼ਨ ਵੀ ਇਸ ਜਿਹੜੇ ਸ਼ਾਪ ਦੇ ਹੋ ਚੁੱਕੇ ਹੈ।
ਜੀ ਹਾਂਜੀ, ਇਹਦੇ ਵਿੱਚੋਂ ਜਿਹੜੀ ਅਸੀਂ 17 ਅਸੀਂ ਅੱਜ ਰਿਕਵਰ ਕੀਤੀਆਂ ਨੇ, ਉਹਦੇ ਵਿੱਚੋਂ ਦੀ 16 ਟਾਈਪਸ ਜਿਹੜੀਆਂ ਨੇ ਉਹ ਪ੍ਰੀਗਾਬਾਲਿਨ ਸਾਲਟ ਹੈ, ਜਿਹੜਾ ਕਿ ਅੱਜ ਕੱਲ੍ਹ ਮੇਜਰਲੀ ਸੁਣਿਆ ਹੋਣਾ ਹੈ ਯੂਜ਼ ਹੋ ਰਿਹਾ ਹੈ ਜੀ, ਐਂਡ ਉਹ ਸਾਰੀਆਂ ਅਸੀਂ ਸੀਜ਼ ਕਰਕੇ ਲੈ ਕੇ ਜਾ ਰਹੇ ਹਾਂ।
ਜੀ, ਬਿਲਕੁਲ ਮੈਮ। ਤੇ ਮੈਮ, ਸਿਰਫ ਇਸੇ ਦੁਕਾਨ ਤੇ ਕਾਰਵਾਈ ਕੀਤੀ ਜਾਏਗੀ ਜਾਂ ਲਗਾਤਾਰ ਜਿਹੜੀ ਹੋਰ ਵੀ ਤੁਹਾਡੇ ਏਰੀਆ ਦੁਕਾਨਾਂ ਪੈਂਦੀਆਂ ਵਾ, ਉਹਨਾਂ ਉੱਤੇ ਵੀ ਕਾਰਵਾਈ ਹੋਏਗੀ?
ਨਹੀਂ ਜੀ, ਹੋਰ ਵੀ ਅੱਗੇ ਅਸੀਂ ਲਿੰਕ ਐਸਟੈਬਲਿਸ਼ ਕਰਕੇ ਅੱਗੇ ਵੀ ਕਾਰਵਾਈ ਕਰਨ ਜਾ ਰਹੇ ਹਾਂ ਜੀ। ਪਹਿਲਾਂ ਵੀ ਕਰ ਰਹੇ ਹਾਂ, ਹੁਣ ਲਗਾਤਾਰਤਾ ਵਿੱਚ ਵੀ ਅਸੀਂ ਕਰ ਰਹੇ ਹਾਂ ਜੀ, ਕਰਾਂਗੇ ਹੋਰ।
ਸੋ ਇਹ ਸੀਗੇ ਜਿਹੜੇ ਡਰੱਗ ਇੰਸਪੈਕਟਰ ਮੈਮ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਲਗਾਤਾਰ ਜਿਹੜੀ ਇੱਥੇ ਉਹਨਾਂ ਨੇ ਕਿਹਾ ਕਿ ਪ੍ਰੈਗਾ ਜਿਹੜੇ ਆ ਸਾਨੂੰ ਮਿਲੇ ਹੈਗੇ, ਜਿਨ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਡਾਕਟਰ ਦੀ ਸਲਿੱਪ ਨਹੀਂ ਹੈਗੀ, ਤੇ ਜਦੋਂ ਇਹਨਾਂ ਨੇ ਖਰੀਦੇ ਸੀਗੇ ਉਹ ਵੀ ਜਿਹੜੀ ਸਲਿੱਪਾਂ ਇਹਨਾਂ ਦੇ ਕੋਲੋਂ ਨਹੀਂ ਬਰਾਮਦ ਹੋਈਆਂ। ਇਸ ਕਰਕੇ ਜਿਹੜੀ ਉਹ ਮੈਡੀਸਿਨ ਆ ਉਹ ਸਾਰੀ ਜਿਹੜੀ ਆ ਅਸੀਂ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੋਈ ਹੈ ਤੇ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਤੇ ਹੁਣ ਦੇਖਣ ਵਾਲੀ ਗੱਲ ਨਾਲ ਇਹ ਵੀ ਹੈ ਕਿ ਹੋਰ ਕਿਹੜੇ-ਕਿਹੜੇ ਇੱਥੇ ਜਿਹੜੇ ਆ ਮੈਡੀਕਲ ਸ਼ਾਪਸ ਆ, ਕਿਉਂਕਿ ਜ਼ਿਆਦਾਤਰ ਜੇ ਗੱਲ ਕਰੀਏ ਜਲੰਧਰ ਦੇ ਵਿੱਚ ਜਿੰਨੇ ਵੀ ਮੈਡੀਕਲ ਸ਼ਾਪ ਹੈ, ਲਗਾਤਾਰ ਨਸ਼ਾ ਵੇਚ ਕੇ ਹੀ ਜਿਹੜਾ ਉਹਨਾਂ ਦਾ ਸਾਰਾ ਘਰ ਹੈ, ਜਿਹੜਾ ਸਾਰਾ ਕਾਰੋਬਾਰ ਚੱਲ ਰਿਹਾ ਹੈ। ਸੋ ਲੋਕੀ ਜਿਹੜੇ ਆ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਇੱਥੇ ਦੇ ਰਹਿਣ ਵਾਲੇ ਹੀ ਹੋ ਤੁਸੀਂ?
ਹਾਂਜੀ ਹਾਂਜੀ।
ਇਹ ਕਿੰਨੀ ਕੁ ਭਾਜੀ ਟਾਈਮ ਹੋ ਗਿਆ ਉਹਨਾਂ ਨੂੰ ਆਹ ਸਮਾਨ ਵੇਚਦੇ ਹੋਏ? ਕਿਉਂਕਿ ਕਾਫੀ ਇੱਥੇ ਮੁੰਡੇ ਦਾ ਵੀ ਰਸ਼ ਲੱਗਾ ਹੁੰਦਾ।
ਇਹ ਭਾਜੀ ਪਤਾ ਲੱਗਾ ਵਾ ਕਾਫੀ ਟਾਈਮ ਤੋਂ ਵੀ ਇਹ ਵੇਚਦਾ ਬੰਦਾ।
ਉੱਦਾਂ ਕਿੰਨਾ ਕੁ ਸਮਾਂ, 2-3 ਸਾਲ, 4 ਸਾਲ, 5 ਸਾਲ?
ਹਾਂ, ਉਹ 1.5-2 ਸਾਲ ਹੋ ਗਏ।
1.5-2 ਸਾਲ ਦੇ ਵਿੱਚ ਕਦੀ ਪੁਲਿਸ ਨਹੀਂ ਆਈ ਕਿ ਹੋ ਕੇ ਮਿਲ ਕੇ ਚੱਲ ਜਾਂਦੀ ਸੀਗੀ?
ਨਹੀਂ ਭਾਜੀ, ਦੇਖੀ ਨਹੀਂ ਕਦੀ।
ਕਦੀ ਆਈ ਨਹੀਂ ਇੱਥੇ। ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ ਭਾਜੀ?
ਮੈਂ ਸੋਲਨ ਤੋਂ ਹਾਂ।
ਤੇ ਇੱਥੇ ਭਾਜੀ ਕਿੱਦਾਂ?
ਹਾਂਜੀ ਸਰ, ਮੇਰੇ ਨਾ ਸਰ ਮੇਰਾ ਰੋਡ ਪਈ ਹੈ ਤੇ ਮੇਰੇ ਨਾਲ ਸਰ ਕਈ ਵਾਰ ਦੁੱਖ ਦੀ ਹੁੰਦੀ ਹੈ ਜੀ, ਤੇ ਸਰ ਮੈਂ ਬਹਿ ਕੇ ਮੈਂ ਤਾਂ ਖਾਂਦਾ ਕਿ ਦੁਖੇ ਨਾ ਸਰ।
ਉਹ ਤੁਹਾਡੇ ਇੱਕ ਤੋਂ ਕਿੰਨੇ ਪ੍ਰੈਗੇ ਬਰਾਮਦ ਹੋਏ ਆ?
ਮੇਰੇ ਕੋਲ ਸਰ 10 ਸੀ।
ਤੁਹਾਡੀ ਜੇਬ 'ਚ?
ਹਾਂਜੀ ਸਰ।
ਕਿਹਨਾਂ ਨੇ ਫੜਿਆ ਤੁਹਾਨੂੰ?
ਮੈਂ ਸਰ ਇੱਕ ਖਾਂਦਾ ਜੀ, ਮੈਂ ਇੱਕ ਸਵੇਰੇ ਤੇ ਇੱਕ ਖਾਂਦਾ ਦੁਪਹਿਰ ਨੂੰ ਬਸ।
ਉਹ ਕੋਈ ਡਾਕਟਰ ਦੀ ਸਲਿੱਪ ਸੀਗੀ ਤੁਹਾਡੇ ਕੋਲ? ਡਾਕਟਰ ਨੇ ਲਿਖ ਕੇ ਦਿੱਤਾ ਸੀਗਾ? ਵੈਸੇ ਹੀ ਲੈਂਦੇ? ਕਿੰਨੇ ਦਾ ਪ੍ਰੈਗਾ ਲੈਂਦੇ ਸੀ ਇਹਨਾਂ ਤੋਂ?
ਮੈਨੂੰ ਇਹ 120 ਦਾ ਪੱਤਾ ਪੈਂਦਾ ਸੀ।
120 ਦਾ ਪੱਤਾ ਦਿੰਦਾ ਸੀਗਾ। ਵੈਸੇ ਕਿੰਨੇ ਦਾ ਪੱਤਾ ਪੈਂਦਾ ਨਾਰਮਲ ਜੇ ਦੇਖਿਆ ਜਾਵੇ ਤਾਂ?
ਮੈਨੂੰ ਸਰ 120 ਦਾ ਪੈਂਦਾ ਜੀ।
ਓਕੇ, ਤਾਂ ਤੁਹਾਡੇ ਤੋਂ ਜਿਹੜੀ ਤਲਾਸ਼ੀ ਕਿਹਨਾਂ ਨੇ ਲਿੱਤੀ, ਕਿਹਨਾਂ ਨੇ ਤੁਹਾਡੇ ਤੋਂ ਪ੍ਰੈਗੇ ਫੜੇ ਸੀਗੇ?
ਉਹ ਸਰ ਸੀਗੇ।
ਸਰ ਸੀਗੇ, ਉਹਨਾਂ ਨੇ ਫੜੇ। ਇਹਨਾਂ ਤੋਂ ਵੀ ਬਰਾਮਦ ਹੋਏ ਕਿ ਸਿਰਫ ਤੁਹਾਡੇ ਤੋਂ ਹੀ ਹੋਏ?
ਸਰ, ਮੇਰੇ ਕੋਲ ਸੀਗੇ।
ਤੇ ਤੁਸੀਂ ਇਸੇ ਦੁਕਾਨ ਤੋਂ ਲਿੱਤੇ ਸੀਗੇ?
ਹਾਂਜੀ ਹਾਂਜੀ।
ਅੱਗੇ ਕਿੰਨਾ ਸਮਾਂ ਹੋ ਗਿਆ ਤੁਸੀਂ ਇਹਨਾਂ ਤੋਂ ਲੈਂਦੇ ਸੀਗੇ ਪ੍ਰੈਗੇ?
ਸਰ ਮੈਨੂੰ ਸਰ ਹਾਲੇ ਮੈਨੂੰ ਮਹੀਨਾ ਹਾਲੇ ਮੈਨੂੰ ਹੋਇਆ, ਮਹੀਨਾ ਡੇਢ ਮਹੀਨਾ ਹੋਇਆ ਬਸ।
ਡੇਢ ਮਹੀਨੇ ਤੋਂ ਮਤਲਬ ਇਹਨਾਂ ਤੋਂ ਪ੍ਰੈਗੇ ਲੈਂਦੇ ਪਏ ਸੀਗੇ। ਤੇ ਕਿੰਨੇ ਪੱਤੇ ਇੱਕ ਦਿਨ 'ਚ ਖਾ ਲੈਂਦੇ ਹੋ?
ਸਰ, ਮੈਂ ਦਿਨ 'ਚ ਮੈਂ ਦੋ ਖਾਂਦਾ ਜੀ।
ਦਿਨ 'ਚ ਦੋ ਖਾਂਦੇ?
ਹਾਂਜੀ, ਇੱਕ ਮੈਂ ਖਾਂਦਾ ਸਵੇਰੇ ਤੇ ਇੱਕ ਖਾਂਦਾ ਬਸ ਇਹ ਦੁਪਹਿਰੇ।
ਓਕੇ।
ਸਰ, ਮੇਰਾ ਨਾ ਰੋਡ ਪਈ ਸਰ, ਮੈਂ ਇਸ ਲਈ ਖਾਂਦਾ।
ਸੋ ਦੇਖ ਸਕਦੇ ਹੋ ਕਿ ਲੜਕੇ ਨੇ ਨਾਲ ਜਿਹੜੀ ਗੱਲਬਾਤ ਕੀਤੀ ਗਈ, ਉੱਥੇ ਉਹਨੇ ਦੱਸਿਆ ਕਿ ਮੇਰੀ ਜੇਬ ਦੇ ਵਿੱਚੋਂ ਜਿਹੜੇ ਆ ਕੈਪਸੂਲ ਜਿਹੜੇ ਬਰਾਮਦ ਹੋਏ ਆ, ਜਦੋਂ ਪੁਲਿਸ ਪ੍ਰਸ਼ਾਸਨ ਨੇ ਸਾਡੀ ਤਲਾਸ਼ੀ ਲਿੱਤੀ ਸੀ ਤੇ ਜਿਹੜੇ ਕੈਪਸੂਲ ਆ ਇਹ ਇੱਥੋਂ ਹੀ ਲਿੱਤੇ ਗਏ ਸੀਗੇ। ਉੱਥੇ ਮੁੰਡੇ ਦਾ ਕਹਿਣਾ ਇਹ ਹੈ ਕਿ ਮੇਰੇ ਸੱਟ ਲੱਗੀ ਹੈ, ਇਸ ਕਰਕੇ ਜਿਹੜੇ ਮੈਂ ਇੱਕ ਸਵੇਰੇ ਪ੍ਰੈਗਾ ਦਾ ਕੈਪਸੂਲ ਖਾਂਦਾ ਤੇ ਇੱਕ ਸ਼ਾਮ ਵੇਲੇ। ਸੋ ਤੁਹਾਨੂੰ ਦੱਸ ਦਈਏ ਕਿ ਨਾਰਥ ਦੇ ਜਿਹੜੇ ACP ਇਸ ਟਾਈਮ ਦੁਕਾਨ ਦੇ ਅੰਦਰ ਮੌਜੂਦ ਹੈ, ਇਹਨਾਂ ਦੇ ਨਾਲ ਵੀ ਜਿਹੜੀ ਆ ਸਾਰੀ ਗੱਲਬਾਤ ਕਰਦੇ ਆ, ਦੇਖਦੇ ਆ ਕਿ ਹੁਣ ਇਹ ਮੁੰਡਿਆਂ ਨੂੰ ਛੱਡਿਆ ਜਾਂਦਾ ਜਾਂ ਇਹਨਾਂ ਉੱਤੇ ਵੀ ਕਿਸ ਤਰ੍ਹਾਂ ਦਾ ਪਰਚਾ ਦਿੱਤਾ ਜਾਂਦਾ ਹੈ। ਇਹ ਤਾਂ ਹੁਣ ਜਦੋਂ ACP ਸਾਹਿਬ ਆਉਣਗੇ, ਉਹਨਾਂ ਦੇ ਨਾਲ ਗੱਲਬਾਤ ਜਦੋਂ ਹੋਏਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਮਾਹੌਲ ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਹੈਗੇ ਆ, ਇਸ ਟਾਈਮ ਅਸੀਂ ਨਾਗਰਾ ਪਿੰਡ ਦੇ ਫਾਟਕ ਦੇ ਲਾਗੇ ਜਿਹੜੇ ਇਸ ਟਾਈਮ ਅਸੀਂ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਮੈਡੀਕਲ ਸ਼ਾਪ ਦੇ ਜਿਹੜਾ ਨਸ਼ਾ ਜਿਹੜਾ ਆ ਪਰੋਸਾ ਜਾ ਰਿਹਾ ਸੀਗਾ ਯੁਵਕਾਂ ਨੂੰ। ਦੇਖ ਸਕਦੇ ਹੋ ਚੌਧਰੀ ਮੈਡੀਕਲ ਸੈਂਟਰ, ਨਾਮ ਵੀ ਚੌਧਰੀ ਤੇ ਕੰਮ ਵੀ ਚੌਧਰਾਂ ਵਾਲੇ ਜਿਹੜੇ ਇਹ ਬੰਦਾ ਕਰ ਰਿਹਾ।
ਯੁਵਰਾਜ, ਸਾਰੀ ਅੱਜ ਕਵਰਿੰਗ ਕਰ ਲੈਣੀ ਜੇ।
ਬਹੁਤ ਵਧੀਆ, ਬਹੁਤ ਬਹੁਤ ਵਧੀਆ ਵੀਰੇ, ਬਹੁਤ ਵਧੀਆ। ਸੋ ਤਸਵੀਰਾਂ ਜਿਹੜੀਆਂ ਦਿਖਾਉਂਦੇ ਆ ਕਿ ਜਿਹੜੇ ਡੱਬੇ ਜਿਹੜੇ ਸੀਜ਼ ਕੀਤੇ ਗਏ ਆ, ਜਿਹੜੇ ਸਾਹਮਣੇ ਪਏ ਆ, ਤੁਸੀਂ ਦੇਖ ਸਕਦੇ ਹੋ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਡਰੱਗ ਇੰਸਪੈਕਟਰ ਹੈ, ਉਹ ਇਸ ਟਾਈਮ ਕਾਰ ਦੇ ਵਿੱਚ ਬੈਠੇ ਨੇ, ਜੋ ਕਿ ਡੱਬੇ ਉਹਨਾਂ ਨੇ ਆਪਣੇ ਕੋਲ ਜ਼ਬਤ ਕਰ ਰਹੇ ਹੋਏ ਆ। ਤੇ ਫਿਲਹਾਲ ਇਸ ਟਾਈਮ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜਿਹੜੀ ਗੱਲਬਾਤ ਜਿਹੜੀ ਕਰ ਰਿਹਾ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਦੋਂ ਹੁਣ ACP ਸਾਹਿਬ ਆਣਗੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕੀ ਕਾਰਵਾਈ ਜਿਹੜੀ ਆ ਉਹਨਾਂ ਦੇ ਉੱਤੇ ਕੀਤੀ ਜਾ ਰਹੀ ਹੈ, ਕਿਉਂਕਿ ਫਿਲਹਾਲ ਜਿਹੜੇ ਡਰੱਗ ਇੰਸਪੈਕਟਰ ਜਿਹੜੇ ਮੈਡਮ ਹੈ, ਉਹ ਇੰਨੀ ਗੱਲ ਤਾਂ ਕਹਿ ਗਏ ਨੇ ਕਿ ਕੋਰਟ ਦੇ ਵਿੱਚ ਜਿਹੜੀ ਸਾਰੀ ਮੈਡੀਸਨ ਹੈ ਜਿਹੜੀ ਹੈ ਪੇਸ਼ ਕੀਤੀ ਜਾਏਗੀ, ਕਿਉਂਕਿ ਇਹਨਾਂ ਕੋਲ ਕਿਸੇ ਤਰ੍ਹਾਂ ਦਾ ਵੀ ਜਿਹੜਾ ਬਿੱਲ ਹੈ ਉਹ ਨਹੀਂ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ ਜਿਹੜਾ ਇਹ ਵਿਅਕਤੀ ਹੈ ਕੰਮ ਕਰ ਰਿਹਾ, ਕਿਤੇ ਨਾ ਕਿਤੇ ਅੱਜ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਬਹੁਤ ਵਧੀਆ ਹੁਣ ਅਸੀਂ ਕਹਿ ਸਕਦੇ ਹਾਂ ਕਿ ਕੰਮ ਕਰ ਰਹੀ ਹੈ, ਜਿਹੜਾ ਇਹਨਾਂ ਨੇ ਯੁੱਧ ਚਲਾਇਆ ਵਾ ਨਸ਼ਿਆਂ ਦੇ ਵਿਰੁੱਧ। ਸੋ ਦੱਸ ਦਈਏ ਕਿ ਜਦੋਂ ਯੁਵਕ ਦੇ ਨਾਲ ਗੱਲ ਕੀਤੀ ਗਈ ਜਿਹਦੇ ਕੋਲੋਂ ਪ੍ਰੈਗੇ ਜਿਹੜੇ ਆ ਬਰਾਮਦ ਹੋਏ ਆ, ਉੱਥੇ ਯੁਵਕ ਨੇ ਕਿਹਾ ਕਿ 1.5 ਸਾਲ ਤੋਂ ਲਗਾਤਾਰ ਜਿਹੜਾ ਇਹਨਾਂ ਮੈਂ ਦੁਕਾਨ ਤੋਂ ਜਿਹੜਾ ਸਮਾਨ ਲੈ ਰਿਹਾ। ਉੱਥੇ ਦੂਜੇ ਜਿਹੜਾ ਨਾਲ ਹੀ ਵਿਅਕਤੀ ਬੈਠਾ, ਉਹਨੇ ਵੀ ਇੰਨੀ ਗੱਲ ਕਹੀ, ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਕੰਮ ਇੱਥੇ ਚੱਲ ਰਿਹਾ ਸੀਗਾ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਨੇ ਕਦੀ ਕਾਰਵਾਈ ਨਹੀਂ ਕੀਤੀ। ਇਹਦਾ ਧੰਨਵਾਦ ਹੈ CM ਸਾਹਿਬ ਦਾ, ਜਿਨ੍ਹਾਂ ਨੇ ਆਪਣਾ ਜਦੋਂ ਡੰਡਾ ਚਲਾਇਆ, ਉਸ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਐਕਟਿਵ ਹੋਇਆ ਤੇ ਹੁਣ ਜਿਹੜੀ ਹੈ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ।
ਟੀਵੀ ਤਾਂ ਸਾਰੇ ਪਾਸੇ ਯੁਵਰਾਜ ਹੈਗਾ, ਸਾਰੇ ਪਾਸੇ ਹੈ।
ACP ਦੀ ਬਾਈਟ ਨਹੀਂ?
ਇਸ ਲਈ ਲੈ ਤਾਂ ਲਈ ਜੀ ਪਹਿਲਾਂ ਹੀ।
ਅੱਛਾ, ਲਈ ਸੀ, ਮੈਂ ਨਹੀਂ ਦਿੱਤੀ। ਇੱਕ ਮਿੰਟ, ACP sir ਬਾਈਟ ਕਰਵਾ ਦਿਓ ਥੋੜੀ ਜਿਹੀ ਲਾਈਵ।
ਤੁਸੀਂ ਵਿਹਲੇ ਖਲੋਤੇ ਹੋ, ਕਹਿੰਦਾ ਡਰੱਗ ਇੰਸਪੈਕਟਰ ਨੂੰ ਪੁੱਛੋ, ਇਹਨਾਂ ਬੋਲਾ ਹੀ ਲਓ।
ਹਾਂ, ACP। ਸੋ ਗੱਲਬਾਤ ਕਰ ਲੈਂਦੇ, ACP sir ਮੌਜੂਦ ਹੈ। ਸਰ, ਕੀ ਸਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਦੇਖੋ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਉਹਦੇ ਮੁਹਿੰਮ ਦੇ ਵਿੱਚ ਇੱਕ ਸਟੈਪ ਹੈਗਾ ਮੈਡੀਕਲ ਨਸ਼ਿਆਂ ਦੇ ਖਿਲਾਫ ਵੀ ਯੁੱਧ ਹੈਗਾ। ਇਹਦੇ ਵਿੱਚ requisite teams of drug inspectors ਵਗੈਰਾ ਅਸੀਂ ਨਾਲ ਬੁਲਾਏ, ਉਹਨਾਂ ਦੇ ਕੋਆਰਡੀਨੇਸ਼ਨ ਦੇ ਨਾਲ, ਤਾਂ ਕਿ ਕੋਈ ਲਾਅ ਐਂਡ ਆਰਡਰ the situation ਜਾਂ ਉਹਨਾਂ ਦੀ ਖਤਰੇ ਨੂੰ, ਉਹਨਾਂ ਦੀ ਲਾਈਫ ਜਾਂ ਪ੍ਰਾਪਰਟੀ ਨੂੰ ਕੋਈ ਖਤਰਾ ਨਾ ਹੋ, ਉਹਦੀ ਸਿਕਿਉਰਿਟੀ ਦੇ ਵਿੱਚ ਅਸੀਂ ਨਾਲ ਆਏ ਹੈਗੇ ਹਾਂ ਤੇ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਹੈਗੀ। ਉਹਨਾਂ ਦੇ ਨਾਲ ਅਸੀਂ ਇੱਕ ਸੇਫ ਐਨਵਾਇਰਮੈਂਟ ਕ੍ਰੀਏਟ ਕਰਨ ਦੇ ਲਈ ਇੱਥੇ ਪਹੁੰਚੇ ਹਾਂ।
ਸਰ, ਜਿਹੜੇ ਲੜਕੇ ਤੁਸੀਂ ਹੁਣ ਪਕੜੇ ਆ, ਜਿਨ੍ਹਾਂ ਦੇ ਕੋਲੋਂ ਕੈਪਸੂਲ ਬਰਾਮਦ ਹੋਏ ਆ, ਇਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਕੀਤੀ ਜਾਏਗੀ ਜਾਂ ਇਨਵੈਸਟੀਗੇਸ਼ਨ ਕਰਕੇ ਛੱਡ ਦਿੱਤਾ ਜਾਏਗਾ?
ਜਿਹੜੇ ਵੀ ਜੇ ਤਾਂ ਰਿਕਵਰੀ ਹੁੰਦੀ ਹੈ, ਜੋ ਵੀ ਇਹਨਾਂ ਤੋਂ ਬਰਾਮਦ ਹੁੰਦਾ, ਉਸ ਦੇ ਅਕੋਰਡਿੰਗ ਪਰਫੈਕਟ ਲੀਗਲ ਕਾਰਵਾਈ ਕੀਤੀ ਜਾਏਗੀ। ਜੋ ਵੀ ਇਹਨਾਂ ਤੋਂ ਰਿਕਵਰੀ ਬੇਸ ਦੇ ਉੱਤੇ ਜਾਂ ਐਕਸ਼ਨੇਬਲ ਜੋ ਇੰਟੈਲੀਜੈਂਸ ਸਾਨੂੰ ਮਿਲਦੀ, ਉਹਦੇ ਬੇਸ ਤੇ ਕਾਰਵਾਈ।
ਸਰ, ਉੱਥੇ ਲੜਕੇ ਨੇ ਕਿਹਾ ਕਿ 1.5 ਸਾਲ ਹੋ ਗਏ, ਮੈਂ 1.5 ਸਾਲ ਤੋਂ ਲਗਾਤਾਰ ਇਸ ਦੁਕਾਨ ਤੋਂ ਜਿਹੜੇ ਆ ਨਸ਼ਿਆਂ ਦੇ ਕੈਪਸੂਲ ਲੈ ਰਿਹਾ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਡਿਵੀਜ਼ਨ ਨੰਬਰ 1 ਨੇ ਉਦੋਂ ਰੇਡ ਨਹੀਂ ਕੀਤੀ। ਹੁਣ ਸੀਐਮ ਸਾਹਿਬ ਦੇ ਜਿਹੜੇ ਉਹਨਾਂ ਨੇ ਕਿਹਾ ਕਿ ਜਿਹੜੇ ਨਸ਼ੇ ਆ, ਜਿਹੜੇ ਆਪਾਂ ਕਰਦੇ ਪਏ ਆ ਸਰ, ਕਿ ਨਸ਼ੇ ਜਿਹੜੇ ਆ ਅਸੀਂ ਖਤਮ ਕਰਨੇ ਆ, ਜਿਹੜੀ ਸੀਐਮ ਸਾਹਿਬ ਨੇ ਮੁਹਿੰਮ ਚਲਾਈ ਆ, ਉਹਦੇ ਵਿੱਚ ਹੁਣ ਪ੍ਰਸ਼ਾਸਨ ਐਕਟੀਵੇਟ ਹੋਇਆ। ਜੇ ਪਹਿਲੇ ਹੋ ਜਾਂਦਾ ਤਾਂ ਸ਼ਾਇਦ ਕੁਝ ਲੜਕੇ ਬਚ ਜਾਂਦੇ।
ਜੀ, ਫਸਟ ਆਫ ਆਲ ਇਹ ਪੁਲਿਸ ਕਿਸੇ ਵੀ ਕੈਮਿਸਟ ਸ਼ਾਪ ਤੇ ਡਾਇਰੈਕਟਲੀ ਨਹੀਂ ਜਾ ਸਕਦੀ। ਇਹਦੇ ਵਾਸਤੇ drug inspectors and chemical side ਤੋਂ ਸਾਨੂੰ ਚਾਹੀਦਾ ਹੁੰਦਾ। ਤੇ ਇਸ ਕਰਕੇ ਆਪਾਂ ਸੂਓ ਮੋਟੋ ਐਕਸ਼ਨ ਨਹੀਂ ਲੈ ਸਕਦੇ ਇਹਦੇ ਵਿੱਚ। ਸੈਕੰਡਲੀ, ਪਹਿਲਾਂ ਵੀ ਜਿਹੜੀ ਸ਼ਾਪ ਇਹਦੇ ਤੇ ਕਾਰਵਾਈ ਹੋ ਚੁੱਕੀ ਹੈ ਡਰੱਗ ਇੰਸਪੈਕਟਰਸ ਵੱਲੋਂ। ਐਸੀ ਕੋਈ ਗੱਲ ਨਹੀਂ ਹੈ ਕਿ ਪਹਿਲਾਂ ਕਾਰਵਾਈ ਨਹੀਂ ਹੋਈ ਹੈਗੀ। ਤੇ ਹੁਣ ਵੀ ਉਸੇ ਮੁਹਿੰਮ ਦੇ ਅੰਦਰ ਇਹ ਸੈਕਿੰਡ ਟਾਈਮ ਅਸੀਂ ਇੱਥੇ ਪਹੁੰਚੇ ਹੈਗੇ ਹਾਂ ਔਰ ਐਡਮਿਨਿਸਟ੍ਰੇਸ਼ਨ ਦੀ ਹੈਲਪ ਦੇ ਨਾਲ ਅਸੀਂ ਇਹਨਾਂ ਤੇ ਜੋ ਬਣਦੀ ਕਾਰਵਾਈ ਉਹ ਕਰ ਰਹੇ ਹਾਂ।
ਸਰ, ਯੂਥ ਨੂੰ ਜਾਂ ਜਿਹੜੇ ਮੈਡੀਕਲ ਸ਼ਾਪ ਹੋਰ ਨਸ਼ਾ ਵੇਚਦੇ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ ਤੁਸੀਂ?
ਸਿੰਪਲ ਹੈ ਕਿ ਦੇਖੋ, ਮੈਂ ਤਾਂ ਇੱਕ ਪੋਜ਼ਿਟਿਵ ਮੈਸੇਜ ਦੇਣਾ ਚਾਹੂੰਗਾ ਕਿ ਜੀ ਪੰਜਾਬ ਦੀ ਜਵਾਨੀ ਆਪਾਂ ਨਾ ਖਰਾਬ ਕਰੀਏ। ਦੇਖੋ, ਜੋ ਹੁਣ ਐਡਿਕਟ ਹੋ ਗਿਆ ਤਾਂ ਇੱਕ ਸੰਕਲਪ, ਇੱਕ ਆਪਣਾ ਇੱਕ ਨਿਸ਼ਚੈ ਬਣਾਈਏ ਕਿ ਆਪਾਂ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੀਏ। ਆਪਾਂ ਜਿਹੜਾ ਆਪਣਾ ਫਿਰ ਮੁੜ ਰੰਗਲਾ ਪੰਜਾਬ ਆਪਾਂ ਲੈ ਕੇ ਆਉਣਾ, ਤਾਂ ਉਹਦੇ ਲਈ ਆਪਾਂ ਡਰੱਗਸ ਨਾਲ ਤਾਂ ਨਹੀਂ ਅਸੀਂ ਬਣਾ ਸਕਦੇ। ਇਹ ਸਾਜ਼ਿਸ਼ ਹੈਗੀ ਹੈ ਦੂਸਰੀ ਨਾਨ ਸਟੇਟ ਐਕਟਰਸ ਤੇ ਜਿਹੜੇ ਪਾਕਿਸਤਾਨ ਵੱਲੋਂ ਸਾਡੇ ਨੇਬਰਸ ਜਿਹੜੇ ਆ ਉਹਨਾਂ ਵੱਲੋਂ ਪਰਪੇਟਰੇਟ ਕਰਨ ਦੀ। ਉਹਨਾਂ ਚੀਜ਼ਾਂ ਤੋਂ ਬਚੀਏ ਆਪਣਾ ਤੇ ਫਿਰ ਮੁੜ ਕੇ ਆਪਣਾ ਇੱਕ ਪੋਜ਼ਿਟਿਵ ਸਟੇਟ ਬਣਾਈਏ ਜੀ।
Thank you so much, sir. ਸੋ ਇਹ ਸੀਗੇ ACP north, ਜਿਨ੍ਹਾਂ ਨਾਲ ਗੱਲਬਾਤ ਜਿਹੜੀ ਹੋਈ ਆ। ਉੱਥੇ ਉਹਨਾਂ ਨੇ ਕਿਹਾ ਕਿ ਲਗਾਤਾਰ ਜਿਹੜੀ ਇਹ ਮੁਹਿੰਮ ਆ ਹੁਣ ਜਿਹੜੀ ਚਲਾਈ ਜਾਏਗੀ, ਕਿਉਂਕਿ ਜਿਹੜੇ ਸਾਡੇ ਨੇਬਰ ਹੈ ਪਾਕਿਸਤਾਨ ਤੋਂ ਜਿਹੜਾ ਇਹ ਸਾਰਾ ਸਮਾਨ ਉਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਾ ਆ ਰਿਹਾ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਬਿਲਕੁਲ ਜਿਹੜੀਆਂ ਬੰਦ ਜਿਹੜੀਆਂ ਕਰਵਾਵਾਂਗੇ ਤੇ ਜਿੰਨੇ ਵੀ ਮੈਡੀਕਲ ਸ਼ਾਪਸ ਹੈਗੇ ਆ ਉਹਨਾਂ ਉੱਤੇ ਜਿਹੜੀ ਬਣਦੀ ਕਾਰਵਾਈ ਜ਼ਰੂਰ ਕਰਾਂਗੇ ਜੇ ਇਸੇ ਤਰ੍ਹਾਂ ਦਾ ਜੇ ਮੈਡੀਕਲ ਦੇ ਵਿੱਚ ਜੇ ਨਸ਼ਾ ਜਿਹੜਾ ਆ ਉਹ ਵਿਕਦਾ ਰਿਹਾ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਪ੍ਰਸ਼ਾਸਨ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਕਿੰਨੀ ਜਲਦੀ ਜਿਹੜਾ ਨਸ਼ਾ ਖਤਮ ਕਰਦਾ ਹੈ ਤੇ ਇਸ ਤਰ੍ਹਾਂ ਦੇ ਜਿਹੜੇ ਮੈਡੀਕਲ ਸਟੋਰ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਆ ਨਸ਼ਾ ਜਿਹੜਾ ਯੁਵਕਾਂ ਦੇ ਵਿੱਚ ਜਿਹੜਾ ਸਪਲਾਈ ਕਰਦੇ ਨੇ, ਉਹਨਾਂ ਉੱਤੇ ਕਿੰਨੀ ਜਲਦੀ ਕਾਰਵਾਈ ਕਰਦੇ ਨੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।